ਹਾਂਜੀ, ਮੈਂ ਅਬਾਦੀ ਚੰਡੀਗ੍ਹੜ ਤੋਂ ਸਰਪੰਚ ਡਾਕਟਰ ਅਸ਼ਵਨੀ ਮਲਹੋਤਰਾ। ਜਿਵੇਂ ਕਿ ਮੈਂ ਆਪਣੇ ਪਿੰਡ ਦੀ ਸਾਰੀ ਵੀਡੀਓ ਗਰੀਬ ਘਰਾਂ ਦੀ ਬਣਾ ਰਿਹਾ ਕਿ ਇਹਨਾਂ ਦੇ ਕੀ ਕੰਡੀਸ਼ਨ ਆ, ਕੀ ਇਹਨਾਂ ਦੇ ਹੱਡ ਬੀਤੀ ਹੈ ਸਾਡੇ ਫਲੱਡ ਆਉਣ ਦੇ ਵਿੱਚ। ਤੇ ਇਹ ਇਹਨਾਂ ਦੀ ਕੰਡੀਸ਼ਨ ਤੁਸੀਂ ਲਾਈਵ ਦੇਖ ਰਹੇ ਹੋ, ਇਹ ਦੇਖ ਸਕਦੇ ਹੋ ਇਹਨਾਂ ਦੇ ਅੰਦਰ ਵੀ ਆ ਕੇ। ਆ ਜਾਓ ਇੱਧਰ ਨੂੰ। ਇਹ ਦੇਖ ਸਕਦੇ ਹੋ ਇਹਨਾਂ ਦੇ ਘਰੇ ਨਾ ਹਜੇ ਵੀ ਪਾਣੀ ਹੈਗਾ ਕਾਫੀ ਜ਼ਿਆਦਾ। ਇਹ ਦੇਖਦੇ ਹੋ ਆਂਟੀ ਖੜੀ ਹੈ, ਇਹਨਾਂ ਦੇ ਗੋਡੇ ਗੋਡੇ ਪਾਣੀ ਹਜੇ ਵੀ ਹੈਗਾ ਇਹਨਾਂ ਘਰਾਂ ਵਿੱਚ। ਤੇ ਇਹਨਾਂ ਦੀ ਘਰ ਦੀ ਕੰਡੀਸ਼ਨ ਦੇਖ ਲਓ, ਵਿਚਾਰਾ ਮਕਾਨ ਵੀ ਟੁੱਟਿਆ ਪਿਆ, ਪਤਾ ਨਹੀਂ ਕੀ- ਕਿਸ ਤਰੀਕੇ ਨਾਲ ਨਾ ਆਪਣੀਆਂ ਮਤਲਬ ਕਿ ਜਾਨਾਂ ਬਚਾਈਆਂ ਇਹ ਪਾਣੀ ਦੇ ਵਿੱਚੋਂ।
ਮਹਾਰਾਜ, ਕੋਈ ਘਰ ਨਹੀਂ ਛੱਡਣਾ, ਸਾਰੇ ਘਰਾਂ 'ਚ ਜਾਣੀ ਆ।
ਜੇ ਕਿਤੇ ਮਾੜਾ ਜਿਹਾ ਝਟਕਾ ਦੇ ਮਕਾਨ ਨੂੰ ਲੱਗਦਾ ਨਾ ਡਿੱਗ ਜਾਣਾ ਸੀਗਾ ਤੇ ਅੰਦਰ ਹੀ ਇਹਨਾਂ ਦੀ ਡੈਥ ਵੀ ਹੋ ਸਕਦੀ।
ਤੇ ਸਾਰਾ ਹੀ
ਇੰਨੇ ਮੰਦੇ ਹਾਲਾਤ ਆ ਮੇਰੇ ਪਿੰਡ ਦੇ ਘਰਾਂ ਦੇ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਰੋਟੀ ਪਾਣੀ ਦਾ ਇਹਦਾ ਕਿੱਦਾਂ ਚੱਲ ਰਿਹਾ ਸੀਗਾ, ਕੋਈ ਸਰਕਾਰਾਂ ਨੇ ਇਹਨਾਂ ਨੂੰ ਮਦਦ ਦਿੱਤੀ ਹੈ ਜਾਂ ਨਹੀਂ ਦਿੱਤੀ। ਹਾਂਜੀ ਹਾਂਜੀ, ਕੋਈ ਸਰਕਾਰ ਨੇ ਤੁਹਾਨੂੰ ਮਦਦ ਦਿੱਤੀ ਹੈ ਕੋਈ?
ਮਦਦ ਨਹੀਂ ਕੋਈ ਦਿੱਤੀ ਸਾਨੂੰ ਸਰਕਾਰ ਨੇ।
ਅੱਛਾ, ਤੇ ਇਹਦਾ
ਤੇ ਰੋਟੀ ਪਾਣੀ ਸਾਡੇ ਅਹ, ਉੱਥੇ ਆ ਪੱ- ਹਾਲੀ ਪੱਕੇ ਗੱਡੀ।
ਅੱਛਾ, ਮਤਲਬ ਇਹਨਾਂ ਦਾ ਆਪਾਂ ਗੱਲਬਾਤ ਕੀਤੀ ਤੇ ਇਹ ਦੱਸ ਰਿਹਾ ਕਿ ਜੋ ਸਰਕਾਰਾਂ ਨੇ ਸਾਡੀ ਕੋਈ ਵੀ ਮਦਦ ਨਹੀਂ ਕੀਤੀ ਤੇ ਰੋਟੀ ਪਾਣੀ ਦਾ ਜਿਹੜਾ ਹਾਂਜੀ।
ਜਦੋਂ ਕਹਿੰਦੇ ਆ ਦੌੜੇ ਪੈ ਜਾਂਦੇ ਆ, ਜਦੋਂ ਕਹਿੰਦੇ ਦੌੜੇ ਪੈ ਜਾਂਦੇ ਆ, ਕੋਈ ਮਦਦ ਨਹੀਂ ਕੀਤੀ ਕਿਸੇ ਨੇ।
ਅੱਛਾ, ਇਹ ਦੱਸ ਰਿਹਾ ਕਿ ਜੇ ਕੋਈ ਵੀ ਪਿੰਡ ਵਿੱਚ ਆਦਮੀ ਆਂਦਾ, ਕੋਈ ਸਰਕਾਰ ਆਂਦਾ, ਤੇ ਉਹ ਮਤਲਬ ਕਿ ਆਪਾਂ ਉਹਨਾਂ ਨੂੰ ਕੁਝ ਕਹਿੰਦੇ ਤੇ ਤੁਹਾਡੀ ਗੱਲ ਨਹੀਂ ਸੁਣਦੇ ਤੇ ਉਹ ਮਿੰਟ ਤੋਂ ਪਹਿਲਾਂ ਦੌੜੇ ਪੈ ਜਾਂਦੇ ਆ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਇਹਨਾਂ ਨੂੰ ਪੁੱਛਿਆ ਕਿ ਰੋਟੀ ਪਾਣੀ ਵਾਲੋ, ਇਹ ਦੱਸ ਰਿਹਾ ਕਿ ਸਾਨੂੰ ਯਾਰ ਰੋਟੀ ਪਾਣੀ ਆ ਉਹ ਸਾਨੂੰ ਕੁਝ ਗੁਰਦੁਆਰਿਆਂ ਤੋਂ ਆ ਰਿਹਾ ਤੇ ਉਸ ਤੋਂ ਬਾਅਦ ਸੰਸਥਾ ਤੋਂ ਆ ਰਿਹਾ, ਉਹ ਸਾਨੂੰ ਰੋਟੀ ਪਾਣੀ ਪ੍ਰੋਵਾਈਡ ਕਰ ਰਿਹਾ ਤੇ ਆਪਾਂ ਉਹ ਰੋਟੀ ਪਾਣੀ ਖਾ ਕੇ ਟਾਈਮ ਪਾਸ ਕਰ ਰਹੇ ਹਾਂ।
ਗੁਰਦੁਆਰਾ ਰਾਸ਼ਨ ਪੱਕਾ ਆ ਰਿਹਾ।
ਤੇ ਇੱਕ ਇਹ ਮਜ਼ਦੂਰ ਬੰਦੇ ਆ, ਇਹਨਾਂ ਦਾ ਕੋਈ ਦਿਹਾੜੀ ਨਹੀਂ ਦੱਪਾ ਨਹੀਂ ਹੈਗਾ। ਇਹਦੇ ਘਰ ਦੀ ਇੰਨੀ ਕੰਡੀਸ਼ਨ ਮਾੜੀ ਹੈ ਕਿ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਘਰ ਜਿਹੜੇ ਪਿੰਡ ਵਿੱਚ ਇਦਾਂ ਦੇ ਘਰ ਹੈ, ਇਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਏ ਜਾਂ ਕੁਝ ਗਰਾਂਟਾਂ ਦਿੱਤੀਆਂ ਜਾਣ, ਜਿਹੜਾ ਆਪਣਾ ਇੱਕ ਕਮਰਾ ਕਮਰਾ ਬਣਾ ਕੇ ਤੇ ਆਪਣਾ ਬਹਿ ਕੇ ਤੇ ਕੁਛ ਰੋਟੀ ਪਾਣੀ ਖਾਣ ਜੋਗੇ ਆਪਣਾ ਮਤਲਬ ਕਿ ਬੈਠਣ ਲਈ ਜਗ੍ਹਾ ਬਣਾ ਸਕਣ।
ਸਾਨੂੰ ਆਪਣੇ ਹੱਥੀਂ ਬਣਾ ਕੇ ਦੇ ਦੇਣ, ਕਮਰਾ ਹੀ ਪਾ ਦੇਣ। ਗਲੀ 'ਚ ਮੰਜੀ ਡਾਹੇ ਕੱਪੜਾ ਦਾ ਸੋਏ।
ਇਹਨਾਂ ਦੇ ਬਹੁਤ ਹੀ ਮੰਦੇ ਹਾਲਾਤ ਆ, ਤੁਸੀਂ ਲਾਈਵ ਹੀ ਦੇਖ ਸਕਦੇ ਹੋ ਕਿ ਮੈਂ ਇਹਦੇ ਘਰ ਆਇਆ, ਇੱਥੇ ਖੜਾ ਹਾਂ। ਤੇ ਪ੍ਰਸ਼ਾਸਨ ਅੱਗੇ ਬਾਰ-ਬਾਰ ਇਹੋ ਰਿਕੁਐਸਟ ਹੈ ਕਿ ਇਹਨਾਂ ਨੂੰ ਮਤਲਬ ਕਿ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਇਹਨਾਂ ਦੇ ਇੱਕ ਮਕਾਨ ਕਮਰਾ ਬਣਾ ਕੇ ਦਿੱਤਾ ਜਾਵੇ। ਤੇ ਸਰਕਾਰਾਂ ਦਾ ਫਿਰ ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਆ, ਮਤਲਬ ਜਾਂ ਰੋਟੀ ਪਾਣੀ ਦਾ ਸੀਗਾ ਤੇ ਉਹ ਤੁਹਾਨੂੰ ਮਤਲਬ ਕਿ ਜਾਂ ਬਾਹਰੋਂ ਲੰਗਰ ਆ ਰਹੇ ਸੀਗੇ ਜਾਂ ਕੋਈ ਸੁਸਾਇਟੀਆਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਸੀਗੀ, ਉਹ ਲੰਗਰ ਇਹ ਖਾ ਕੇ ਤੇ ਮਤਲਬ ਕਿ ਆਪਣਾ ਟਾਈਮ ਪਾਸ ਕਰ ਰਹੇ ਸੀ।
ਕੋਈ ਵੀ ਨਹੀਂ ਮਿਲੀ ਸਾਨੂੰ।
ਉਹ ਹੁਣ ਇਹਨਾਂ ਦੀ ਇੰਨੀ ਮਾੜੀ ਕੰਡੀਸ਼ਨ ਹੈ ਕਿ ਇਹਨਾਂ ਕੋਲ ਕੋਈ ਮੈਡੀਸਨ ਲੈਣ ਲਈ ਵੀ ਕੋਈ ਪੈਸਾ ਨਹੀਂ ਹੈਗਾ ਤੇ ਇਹਨਾਂ ਦੀ ਤਬੀਅਤ ਵੀ ਕੁਛ ਠੀਕ ਨਹੀਂ ਹੈਗੀ ਤੇ ਇਹਨਾਂ ਦੀ ਇੰਨੀ ਕੰਡੀਸ਼ਨ ਮਾੜੀ ਹੋ ਚੁੱਕੀ ਬਹੁਤ ਹੀ ਜ਼ਿਆਦਾ। ਤੇ ਆਪਾਂ ਸਰਕਾਰਾਂ ਅੱਗੇ ਇਹ ਬੇਨਤੀ ਕਰਨੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਇਹ ਜੇ ਮੇਰੇ ਪਿੰਡ ਵਿੱਚ ਜਿਹੜੇ ਘਰ ਹੈਗੇ ਇਹਨਾਂ ਨੂੰ ਮਤਲਬ ਕਿ ਮੁਆਵਜ਼ਾ ਦਿੱਤਾ ਜਾਵੇ, ਵਿਚਾਰੇ ਆਪਣਾ ਕੋਈ ਇੱਕ ਕਮਰਾ ਹੀ ਕੋਈ ਬਣਾ ਕੇ ਤੇ ਆਰਾਮ ਨਾਲ ਬੈਠ ਸਕਣ। ਇਹ ਦਿਹਾੜੀਦਾਰ ਬੰਦੇ ਆ ਤੇ ਇਹਨਾਂ ਦਾ ਬਹੁਤ ਹੀ ਮੰਦੇ ਹਾਲਾਤ ਹੈ। ਤੇ ਸਰਕਾਰਾਂ ਅੱਗੇ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਰੋਟੀ ਬਣਾਉਣ ਦੀ ਵੀ ਬਹੁਤ ਜ਼ਿਆਦਾ ਦਿੱਕਤ ਹੈ।
ਰੋਟੀ ਵੀ ਨਹੀਂ ਕਹਿ ਬਣਦੀ ਇੱਥੇ, ਰੋਟੀ ਬਣਾਉਣ ਦੀ ਜਗ੍ਹਾ ਨਹੀਂ।
ਉਹ ਚਲੋ ਲੰਗਰ ਆਉਂਦਾ ਤੇ ਵਿਚਾਰੇ ਗਲੀ 'ਚ ਬੈਠ ਕੇ ਖਾਂਦੇ ਆ, ਇਹਨਾਂ ਦੇ ਘਰ ਕੋਈ ਬੈਠਣ ਦੀ ਜਗ੍ਹਾ ਵੀ ਨਹੀਂ ਹੈਗੀ। ਤੇ ਮੇਰੀ ਬੇਨਤੀ ਹੈ ਕਿ ਪ੍ਰਸ਼ਾਸਨ ਅੱਗੇ ਕਿ ਇਹਨਾਂ ਨੂੰ ਜਲਦ ਤੋਂ ਜਲਦ ਕੁਝ ਮੁਆਵਜ਼ਾ ਦਿੱਤਾ ਜਾਏ। ਆਬਾਦੀ ਚੰਡੀਗੜ੍ਹ, ਸਰਪੰਚ ਡਾਕਟਰ ਅਸ਼ਵਨੀ।